ਬਦਨ ਤੇ ਪੰਜਾਬ ਪੁਲਿਸ ਦੀ ਵਰਦੀ ਤੇ ਸਿਰ ਤੇ ਸਜਿਆ ਹੋਇਆ ਇਹ ਦੁਮਾਲਾ, ਰਾਗੀ ਸਿੰਘ ਦੀ ਇਹ ਧੀ ਪੂਰੇ ਪੰਜਾਬ ਦਾ ਨਾਮ ਰੋਸ਼ਨ ਕਰ ਰਹੀ ਹੈ। ਸੋਸ਼ਲ ਮੀਡੀਆ ਤੇ ਬਹੁਤ ਸਾਰੀਆਂ ਕੁੜੀਆਂ ਦੀਆਂ ਗਲਤ ਵੀਡੀਓਜ਼ ਤੁਸੀਂ ਵਾਇਰਲ ਕਰ ਦਿੰਦੇ ਹੋ, ਪਰ ਅੱਜ ਵਾਰੀ ਹੈ ਸਿਰ ਤੇ ਦਮਾਲਾ ਸਜਾਈ ਪੰਜਾਬ ਪੁਲਿਸ ਦੀ ਬਾਖੂਬੀ ਦੇ ਨਾਲ ਡਿਊਟੀ ਨਿਭਾ ਰਹੀ ਇਸ ਧੀ ਨੂੰ ਸ਼ੇਅਰ ਕਰਨ ਦੀ। ਤੇ ਦਮਾਲਾ ਸਜਿਆ ਹੈ, ਪੰਜਾਬ ਪੁਲਿਸ ਦੇ ਵਿੱਚ ਭਰਤੀ ਹੋਈ ਹੈ।
ਮੇਨ ਮੋਟਿਵ ਇਹ ਹੈ ਕਿ ਪੁਲਿਸ ਦੇ ਚੰਗੇ ਕੰਮਾਂ ਨੂੰ ਲੋਕਾਂ ਤੱਕ ਪਹੁੰਚਾਉਣਾ, ਉਹ ਕੰਮ ਹੈ ਮੈਮ ਮੇਰਾ ਇੱਥੇ।
ਸੋ ਬਿਲਕੁਲ ਇਹ ਹੈ ਅ, ਪੰਜਾਬ ਦੀ ਉਹ ਧੀ ਜਿਸਨੇ ਮਿਹਨਤ ਵੀ ਕੀਤੀ, ਇੱਕ ਪਿੰਡ ਦੇ ਵਿੱਚੋਂ ਉੱਠ ਕੇ ਅੱਜ ਇੱਕ ਪੰਜਾਬ ਪੁਲਿਸ ਦੇ ਵਿੱਚ ਭਰਤੀ ਹੋ ਕੇ ਇੱਕ ਵੱਡੀ ਕੁਰਸੀ ਤੇ ਬੈਠੀ ਹੋਈ ਹੈ। ਫਿਰ ਇਹ ਸਫ਼ਰ ਕਿੱਦਾਂ ਦਾ ਸੀ ਕਿ ਨਾਲ ਨਾਲ ਆਪਣੀ ਅ, ਸਿੱਖੀ ਵੀ ਲੈ ਕੇ ਜਾਣੀ ਆ, ਨਾਲ ਨਾਲ ਆਪਣਾ ਕੰਮ ਵੀ ਅੱਗੇ ਕਰਨਾ ਵਾ?
ਮੈਮ, ਸ਼ੁਰੂਆਤ ਤਾਂ ਇਹੀ ਸੀਗਾ ਕਿ ਇੱਕ ਸੁਪਨਾ ਸੀ ਕਿ ਟਰਾਈ ਕਰਨਾ ਹੈ, ਤੇ ਉਸ ਚੀਜ਼ ਲਈ ਮੈਨੂੰ ਮੇਰੀ ਫੈਮਿਲੀ ਵੱਲੋਂ ਬਹੁਤ ਸਪੋਰਟ ਮਿਲੀ।
ਹੂੰ
ਕਦੇ ਉਹਨਾਂ ਵੱਲੋਂ ਕਿਸੇ ਤਰ੍ਹਾਂ ਦੀ ਕੋਈ ਰੋਕ ਟੋਕ ਨਹੀਂ ਹੋਈ ਸੀਗੀ ਕਿ ਤੂੰ ਨਹੀਂ ਕਰਨਾ ਜਾਂ ਕੁਝ ਵੀ।
ਹੂੰ
ਜੇਕਰ ਕੋਈ ਕਹਿੰਦਾ ਵੀ ਸੀ ਕਿ ਇਹ ਕੁੜੀਆਂ ਲਈ ਲਾਈਨ ਚੰਗੀ ਨਹੀਂ ਆ, ਤਾਂ ਉਸ ਤੇ ਮੇਰੇ ਫਾਦਰ ਸਾਹਿਬ ਦਾ ਸਿਰਫ ਇਹੀ ਹੁੰਦਾ ਸੀ ਕਿ ਕੋਈ ਗੱਲ ਨਹੀਂ, ਇਹਦੇ ਮਨ ਦੀ ਰੀਝ ਆ, ਕਿਤੇ ਇਹ ਨਾ ਹੋ ਜੇ ਕਿ ਇਹ ਸੋਚੇ ਮੇਰੇ ਮਾਂ-ਬਾਪ ਨੇ ਨਹੀਂ ਮੈਨੂੰ ਟਰਾਈ ਕਰਨ ਦਿੱਤਾ।
ਹੂੰ
ਨਹੀਂ, ਹੁਣ ਤਾਂ ਬੜਾ ਅੱਛਾ। ਇੱਕ ਨਾਰਮਲ ਸੂਟ ਦੇ ਵਿੱਚ ਹੋਈਏ, ਉਸ ਟਾਈਮ ਦੀ ਫੀਲ ਤੇ ਵਰਦੀ ਵਿੱਚ ਫੀਲ ਮੈਮ ਦੋਨੋਂ ਬਹੁਤ ਜ਼ਿਆਦਾ ਡਿਫਰੈਂਟ ਨੇ।
ਹੂੰ
ਲੋਕ ਸੂਟ ਵਿੱਚ ਤੁਸੀਂ ਇੱਥੇ ਕਿਤੇ ਜਾ ਰਹੇ ਹੋ, ਨਾਰਮਲੀ ਤੁਸੀਂ ਬਾਕੀਆਂ ਦੇ ਵਿੱਚ ਮਿਲ ਜਾਂਦੇ ਹੋ, ਵਰਦੀ ਦੇ ਵਿੱਚ ਲੋਕ ਤੁਹਾਨੂੰ ਸਪੈਸ਼ਲੀ ਦੇਖਦੇ ਨੇ ਕਿ ਹਾਂ ਯਾਰ, ਇਹ ਪੁਲਿਸ ਵਾਲੇ ਆ, ਹਨਾ, ਇੱਦਾਂ ਕਰਕੇ।
ਹੂੰ ਹੂੰ
ਉਹ ਇੱਕ ਇੱਕ ਤਾਂ ਪ੍ਰਾਊਡ ਬਹੁਤ ਜ਼ਿਆਦਾ ਫੀਲ ਹੁੰਦਾ ਹੈ।
ਹੂੰ
ਬਟ ਮੈਨੂੰ ਆਫੀਸਰਸ ਦੇ ਰੈਂਕ ਵੱਲੋਂ, ਹਰ ਇੱਕ ਪਰਸਨ ਵੱਲੋਂ ਬਹੁਤ ਸਪੋਰਟ ਮਿਲੀ। ਜੇਕਰ ਟ੍ਰੇਨਿੰਗ ਦੇ ਟਾਈਮ ਸੀ, ਕਦੇ ਕਿਸੇ ਨੇ ਕੋਈ ਰੋਕ ਟੋਕ ਨਹੀਂ ਕੀਤੀ। ਨਾਰਮਲੀ ਹੁੰਦਾ ਕਿ ਕੜਾ ਪਾਉਣ ਤੋਂ ਬਿਨਾਂ ਟ੍ਰੇਨਿੰਗ ਦੇ ਟਾਈਮ ਵਿੱਚ, ਬਟ ਕਦੇ ਕਿਸੇ ਨੇ ਨਾ ਦਸਤਾਰ ਤੋਂ, ਕੜੇ ਤੋਂ, ਕਦੇ ਕਿਸੇ ਨੇ ਕੁਝ ਨਹੀਂ ਕਿਹਾ।
ਹੂੰ
ਸਗੋਂ ਸਾਰੇ ਸਪੋਰਟ ਜ਼ਿਆਦਾ ਕਰਦੇ ਨੇ, ਤੁਹਾਨੂੰ ਦੂਸਰਿਆਂ ਨਾਲੋਂ ਇੱਜ਼ਤ ਵੱਧ ਮਿਲਦੀ ਹੈ ਮੈਮ।
ਕੌਣ ਕਹਿੰਦਾ ਹੈ ਕਿ ਧੀਆਂ ਬੋਝ ਹੁੰਦੀਆਂ ਨੇ? ਧੀਆਂ ਤਾਂ ਸਿਰ ਦਾ ਤਾਜ ਹੁੰਦੀਆਂ ਨੇ। ਜੇ ਪਹਿਲਾਂ ਇਹ ਚਿੜੀਆਂ ਸੀ ਤਾਂ ਹੁਣ ਧੀਆਂ ਬਾਜ ਬਣ ਗਈਆਂ ਨੇ। ਜੀ ਹਾਂ, ਗੱਲ ਕਰ ਰਹੇ ਹਾਂ ਅਜਿਹੀ ਧੀ ਦੀ, ਸੋਸ਼ਲ ਮੀਡੀਆ ਤੇ ਜਿੱਥੇ ਅੱਜ ਧੀਆਂ ਦੀਆਂ ਰੀਲਸ ਵਾਇਰਲ ਹੋ ਰਹੀਆਂ ਨੇ, ਕਿਹਾ ਜਾ ਰਿਹਾ ਕਿ ਦੇਖ ਲਓ ਪੰਜਾਬ ਦੀਆਂ ਕੁੜੀਆਂ ਲੱਚਰਤਾ ਫੈਲਾ ਰਹੀਆਂ ਨੇ, ਕਿੰਨਾ ਗੰਦ ਪਰੋਸ ਰਹੀਆਂ ਨੇ, ਪਰ ਉਸ ਦੇ ਵਿਚਾਲੇ ਇੱਕ ਨਿਹੰਗ ਸਿੰਘਣੀ ਸਿਰ ਤੇ ਦੁਮਾਲਾ ਸਜਿਆ ਹੈ, ਪੰਜਾਬ ਪੁਲਿਸ ਦੇ ਵਿੱਚ ਭਰਤੀ ਹੋਈ ਹੈ। ਉਹ ਨਿਹੰਗ ਸਿੰਘਣੀ ਲੋਕਾਂ ਨੂੰ ਕੀ ਕਹਿ ਰਹੀ ਹੈ, ਧੀਆਂ ਨੂੰ ਕੀ ਕਹਿ ਰਹੀ ਹੈ, ਇਹ ਕਹਾਣੀ ਜ਼ਰੂਰ ਸੁਣਿਓ ਤੇ ਸ਼ੇਅਰ ਜ਼ਰੂਰ ਕਰਿਓ ਉਹਨਾਂ ਲੋਕਾਂ ਤੱਕ, ਉਹਨਾਂ ਧੀਆਂ ਤੱਕ ਜਿਹੜੇ ਧੀਆਂ ਨੂੰ ਇੱਕ ਤਾਂ ਘੱਟ ਸਮਝਦੇ ਨੇ, ਦੂਸਰਾ ਲੋਕਾਂ ਦੀਆਂ ਧੀਆਂ ਦੇ ਬਾਰੇ ਗਲਤ ਬੋਲਦੇ ਨੇ। ਅ, ਸਿਮਰਨਜੀਤ ਕੌਰ, ਬਹੁਤ ਬਹੁਤ ਸਵਾਗਤ ਹੈ Daily Post Punjabi ਤੇ। ਪਹਿਲਾਂ ਤਾਂ ਤੁਹਾਨੂੰ ਬਹੁਤ-ਬਹੁਤ ਮੁਬਾਰਕਾਂ, ਪੰਜਾਬ ਪੁਲਿਸ ਦੇ ਵਿੱਚ ਤੁਸੀਂ ਭਰਤੀ ਹੁੰਦੇ ਹੋ, ਹਨਾ। ਅ, ਜ਼ਿੰਦਗੀ ਦੇ ਵਿੱਚ ਇੱਕ ਸੰਘਰਸ਼ ਹੁੰਦਾ, ਬੰਦਾ ਉਸ ਤੋਂ ਬਾਅਦ ਇੱਕ ਮੁਕਾਮ ਹਾਸਲ ਕਰਦਾ ਹੈ, ਪਰ ਅ, ਛੋਟੀ ਉਮਰ ਦੇ ਵਿੱਚ ਤੁਸੀਂ ਇੱਕ ਪੋਜੀਸ਼ਨ ਤੇ ਹੋ ਅੱਜ, ਹਨਾ।
ਹਾਂਜੀ,
ਅੱਜ ਲੋਕ ਕਾਫੀ ਤੁਹਾਨੂੰ ਸਲੂਟ ਵੀ ਮਾਰਦੇ ਹੋਣਗੇ, ਤੁਸੀਂ ਪੰਜਾਬ ਪੁਲਿਸ ਦੇ ਵਿੱਚ ਲੱਗ ਚੁੱਕੇ ਹੋ। ਸੋ ਸਭ ਤੋਂ ਪਹਿਲਾਂ ਤਾਂ ਇਸ ਗੱਲ ਦੀ ਮੁਬਾਰਕਬਾਦ, ਤੁਸੀਂ ਆਪਣੇ ਮਾਪਿਆਂ ਦਾ ਨਾਮ ਰੋਸ਼ਨ ਕੀਤਾ।
ਧੰਨਵਾਦ
ਸਿਮਰਨਜੀਤ, ਅ, ਕੀ ਕਹੋਗੇ, ਕਿਸ ਤਰੀਕੇ ਦੇ ਨਾਲ ਅੱਜ ਜਿੱਥੇ ਤੁਸੀਂ ਪਹੁੰਚੇ ਹੋ, ਕਿਵੇਂ ਪਹੁੰਚੇ, ਕਿਵੇਂ ਇਸ ਦੀ ਸ਼ੁਰੂਆਤ ਹੋਈ ਸੀ?
ਮੈਮ। ਸ਼ੁਰੂਆਤ ਤਾਂ ਇਹੀ ਸੀਗਾ ਕਿ ਇੱਕ ਸੁਪਨਾ ਸੀ ਕਿ ਟਰਾਈ ਕਰਨਾ ਹੈ, ਹੋ ਗਿਆ ਤਾਂ ਠੀਕ ਹੈ, ਨਹੀਂ ਤਾਂ ਫਿਰ ਕੋਈ ਗੱਲ ਨਹੀਂ, ਬਾਕੀ ਦੇਖਿਆ ਜਾਊਗਾ।
ਹੂੰ ਹੂੰ
ਤੇ ਉਸ ਚੀਜ਼ ਲਈ ਮੈਨੂੰ ਮੇਰੀ ਫੈਮਿਲੀ ਵੱਲੋਂ ਬਹੁਤ ਸਪੋਰਟ ਮਿਲੀ। ਕਦੇ ਉਹਨਾਂ ਵੱਲੋਂ ਕਿਸੇ ਤਰ੍ਹਾਂ ਦੀ ਕੋਈ ਰੋਕ ਟੋਕ ਨਹੀਂ ਹੋਈ ਸੀਗੀ ਕਿ ਤੂੰ ਨਹੀਂ ਕਰਨਾ ਜਾਂ ਕੁਝ ਵੀ।
ਹੂੰ
ਜੇਕਰ ਕੋਈ ਕਹਿੰਦਾ ਵੀ ਸੀ ਕਿ ਇਹ ਕੁੜੀਆਂ ਲਈ ਲਾਈਨ ਚੰਗੀ ਨਹੀਂ ਆ, ਤਾਂ ਉਸ ਤੇ ਮੇਰੇ ਫਾਦਰ ਸਾਹਿਬ ਦਾ ਸਿਰਫ ਇਹੀ ਹੁੰਦਾ ਸੀ ਕਿ ਕੋਈ ਗੱਲ ਨਹੀਂ, ਇਹਦੇ ਮਨ ਦੀ ਰੀਝ ਆ, ਕਿਤੇ ਇਹ ਨਾ ਹੋ ਜੇ ਕਿ ਇਹ ਸੋਚੇ ਮੇਰੇ ਮਾਂ-ਬਾਪ ਨੇ ਨਹੀਂ ਮੈਨੂੰ ਟਰਾਈ ਕਰਨ ਦਿੱਤਾ।
ਹੂੰ ਹਾਂ।
ਤਾਂ ਉਹਨਾਂ ਨੇ ਮੈਨੂੰ ਕਦੇ ਰੋਕ ਟੋਕ ਨਹੀਂ ਕੀਤੀ, ਤਾਂ ਉਹਨਾਂ ਨੇ ਮੈਨੂੰ ਇਸ ਚੀਜ਼ ਨੂੰ ਮੌਕਾ ਦਿੱਤਾ ਕਿ ਤੂੰ ਆਪਣਾ ਸ਼ੌਂਕ ਪੂਰਾ ਕਰ ਲੈ।
ਹੂੰ
ਤੇ ਬਸ ਉਹ ਸ਼ੌਂਕ ਸੀ ਮੇਰਾ ਤੇ ਉਹ ਅੱਜ ਪੂਰਾ ਹੋ ਗਿਆ।
ਸ਼ੌਂਕ ਪੂਰਾ ਹੋ ਗਿਆ ਹਨਾ, ਕਾਫੀ ਤੁਸੀਂ ਖੁਸ਼ ਹੋ। ਮਾਪਿਆਂ ਦਾ ਕੀ ਰਿਐਕਸ਼ਨ ਸੀ ਜਦੋਂ ਪਤਾ ਲੱਗਿਆ ਸੀ ਕਿ ਕੁੜੀ ਸਾਡੀ ਪੰਜਾਬ ਪੁਲਿਸ ਦੇ ਵਿੱਚ ਸਿਲੈਕਟ ਹੋ ਗਈ ਆ?
ਉਹਨਾਂ ਨੂੰ ਤਾਂ ਇਹੀ ਸੀਗਾ ਕਿ ਤੈਨੂੰ ਰੱਖ ਕਿਹਨੇ ਲਿਆ।
ਅੱਛਾ।
ਹੁੰਦਾ ਨਾ ਕਿ ਨਾ ਵੀ ਨਹੀਂ, ਉਹ ਹੈਰਾਨ ਸੀਗੇ ਕਿਉਂਕਿ ਅੱਜ ਤੱਕ ਸਾਡੀ ਮਤਲਬ ਫੈਮਿਲੀ ਦੇ ਵਿੱਚ ਨਹੀਂ ਹੈਗਾ ਕੋਈ ਵੀ, ਹੈ ਨਾ।
ਹੂੰ ਹੂੰ
ਮੇਰੇ ਦਾਦਾ ਜੀ ਚਲੋ ਆਰਮੀ 'ਚ ਸੀਗੇ, ਜੋਬ ਕਰਦੇ, ਉਸ ਤੋਂ ਬਾਅਦ ਸਾਡੀ ਲਾਈ ਨਾ ਕੋਈ ਵੀ ਇੱਦਾਂ ਦਾ ਗਵਰਨਮੈਂਟ ਜੋਬ 'ਚ ਜਾਂ ਕੋਈ ਇੱਦਾਂ ਦੀ ਲਾਈਨ 'ਚ ਨਹੀਂ ਸੀਗਾ।
ਹੂੰ
ਤੇ ਉਹ ਇੱਕ ਬਹੁਤ ਵੱਡਾ ਮਤਲਬ ਕਹਿੰਦੇ ਨਾ ਇੱਕ ਸ਼ੌਕ ਵੀ ਸੀਗਾ ਕਿ ਹੈ ਸੱਚੀ ਮੁੱਚੀ ਹੋ ਗਈ ਹੈ।
ਹੂੰ
ਤੇ ਨਾ ਜਿੱਦਾਂ ਮੇਰੇ ਨਾਲ ਦੇ ਕਈ ਪੰਜ ਪੰਜ ਸਾਲ ਤੋਂ ਟਰਾਈ ਕਰ ਰਹੇ ਸੀ ਤੇ ਮੇਰਾ ਫਰਸਟ ਅਟੈਂਪਟ ਸੀ, ਫਰਸਟ ਅਟੈਂਪਟ 'ਚ ਹੋ ਗਿਆ, ਤੇ ਉਹ ਬੜੀ ਮਤਲਬ ਬਹੁਤ ਜ਼ਿਆਦਾ ਖੁਸ਼ੀ ਵਾਲੀ ਗੱਲ ਸੀ ਮੈਮ।
ਜਦੋਂ ਨਾ ਅਸੀਂ ਇੱਕ ਛਵੀ ਦੇਖਦੇ ਹਾਂ ਪੰਜਾਬ ਪੁਲਿਸ ਦੀ, ਤਾਂ ਉਹ ਛਵੀ ਤੋਂ ਤੁਸੀਂ ਬਿਲਕੁਲ ਵਿਲੱਖਣ ਹੋ। ਸਿਰ ਤੇ ਤੁਸੀਂ ਦਮਾਲਾ ਸਜਾਇਆ ਹੋਇਆ ਹਨਾ, ਤੁਸੀਂ ਇੱਕ ਸਿੱਖ ਪਰਿਵਾਰ ਦੇ ਵਿੱਚੋਂ ਹੋ ਤੇ ਉਸ ਚੀਜ਼ ਨੂੰ ਵੀ ਤੁਸੀਂ ਅੱਗੇ ਲੈ ਕੇ ਜਾ ਰਹੇ ਹੋ।
ਹੂੰ ਹਾਂਜੀ ਹਾਂਜੀ
ਤੁਸੀਂ ਕਹਿੰਦੇ ਆ ਕਿ ਜਦੋਂ ਸਿਰ ਤੇ ਦਮਾਲਾ ਸਜਿਆ ਹੋਵੇ, ਉਸ ਗੁਰੂ ਦੀ ਦਸਤਾਰ ਸਜੀ ਹੋਵੇ, ਉਹ ਆਪਣੇ ਆਪ ਨੂੰ ਪਹਿਲਾਂ ਅਲੱਗ ਬਣਾ ਦਿੰਦੀ ਆ।
ਹਾਂਜੀ ਹਾਂਜੀ।
ਫਿਰ ਇਹ ਸਫ਼ਰ ਕਿੱਦਾਂ ਦਾ ਸੀ ਕਿ ਨਾਲ ਨਾਲ ਆਪਣੀ ਸਿੱਖੀ ਵੀ ਲੈ ਕੇ ਜਾਣੀ ਆ, ਨਾਲ ਨਾਲ ਆਪਣਾ ਕੰਮ ਵੀ ਅੱਗੇ ਕਰਨਾ ਵਾ?
ਮੈਮ, ਸਟਾਰਟਿੰਗ ਵਿੱਚ ਸੀਗਾ ਕਿ ਚਲੋ ਹਨਾ ਵੀ ਕਿਤੇ ਕੋਈ ਕੁਝ ਕਹੇਗਾ ਤਾਂ ਨਹੀਂ, ਦਸਤਾਰ ਤੋਂ ਇੱਕ ਹੁੰਦਾ ਸਾਰਿਆਂ ਦੇ ਮਨ ਵਿੱਚ ਹੁੰਦਾ ਹੈ ਕਿ ਸ਼ਾਇਦ ਕੋਈ ਮਨਾ ਨਾ ਕਰੇ ਆਫਿਸ ਵਿੱਚ ਜਾਂ ਕਿਤੇ ਡਿਊਟੀ ਦੇ ਟਾਈਮ। ਬਟ ਮੈਨੂੰ ਆਫਿਸਰਸ ਦੇ ਰੈਂਕ ਵੱਲੋਂ, ਹਰ ਇੱਕ ਪਰਸਨ ਵੱਲੋਂ ਬਹੁਤ ਸਪੋਰਟ ਮਿਲੀ। ਜੇਕਰ ਟ੍ਰੇਨਿੰਗ ਦੇ ਟਾਈਮ ਸੀ, ਕਦੇ ਕਿਸੇ ਨੇ ਕੋਈ ਰੋਕ ਟੋਕ ਨਹੀਂ ਕੀਤੀ। ਨਾਰਮਲੀ ਹੁੰਦਾ ਕਿ ਕੜਾ ਪਾਉਣ ਤੋਂ ਬਿਨਾਂ ਟ੍ਰੇਨਿੰਗ ਦੇ ਟਾਈਮ ਵਿੱਚ, ਬਟ ਕਦੇ ਕਿਸੇ ਨੇ ਨਾ ਦਸਤਾਰ ਤੋਂ, ਕੜੇ ਤੋਂ ਕਦੇ ਕਿਸੇ ਨੇ ਕੁਝ ਨਹੀਂ ਕਿਹਾ, ਸਗੋਂ ਸਾਰੇ ਸਪੋਰਟ ਜ਼ਿਆਦਾ ਕਰਦੇ ਨੇ, ਤੁਹਾਨੂੰ ਦੂਸਰਿਆਂ ਨਾਲੋਂ ਇੱਜ਼ਤ ਵੱਧ ਮਿਲਦੀ ਹੈ ਮੈਮ।
ਹੂੰ ਹੂੰ ਤੇ ਇੱਕ ਪਿੰਡ ਦੇ ਵਿੱਚੋਂ ਉੱਠ ਕੇ ਅੱਜ ਇਸ ਮੁਕਾਮ ਤੇ ਪਹੁੰਚੇ ਹੋ, ਅੱਜ ਜਲੰਧਰ ਸ਼ਹਿਰ ਦੇ ਵਿੱਚ ਹਨਾ ਤੁਸੀਂ ਇੱਕ ਕੁਰਸੀ ਤੇ ਬੈਠੇ ਹੋ, ਉਹ ਪਿੰਡ ਦੇ ਵਿੱਚੋਂ ਨਿਕਲਣ ਦਾ ਸਫ਼ਰ ਕਿਹੋ ਜਿਹਾ ਸੀ?
ਹਾਂਜੀ ਹਾਂਜੀ। ਪਿੰਡ ਦੇ ਵਿੱਚ ਤਾਂ ਮੈਮ ਦੇਖੋ ਇਹ ਸੀਗਾ ਕਿ ਜਦੋਂ ਸਵੇਰੇ ਜਾਈਦਾ ਹੁੰਦਾ ਸੀ ਗਰਾਊਂਡ ਲਈ, ਤੇ ਨਾਰਮਲੀ ਮੈਂ ਤੇ ਇੱਕ ਮੇਰੀ ਫਰੈਂਡ ਹੁੰਦੇ ਸੀ, ਅਸੀਂ ਨਾ ਤੁਰ ਫਿਰ ਕੇ ਆ ਜਾਣਾ, ਜਾਣਾ ਰਨਿੰਗ ਲਈ, ਤੁਰ ਫਿਰ ਕੇ ਆ ਜਾਣਾ ਤੇ ਪਾਪਾ ਨੂੰ ਸ਼ਿਕਾਇਤ ਲਾ ਦੇਣੀ ਕਿ ਲੈ ਬਾਬਾ ਜੀ ਤੁਹਾਡੀ ਕੁੜੀ ਤਾਂ ਦੌੜਨ ਜਾਂਦੀ ਆ, ਉਹ ਤਾਂ ਤੁਰ ਫਿਰ ਕੇ ਆ ਜਾਂਦੀ, ਘਰੋਂ ਗਾਲਾਂ ਪੈ ਜਾਣੀਆਂ।
ਹੂੰ ਅੱਛਾ। ਹਾਂ ਹਾਂ
ਤੇ ਫਿਰ ਹੌਲੀ ਹੌਲੀ ਸਾਡੇ ਇੱਥੇ ਲਾਗੇ ਕਾਂਜਲੀ ਸੀ, ਸਵੇਰੇ ਤੜਕੇ ਚਾਰ ਵਜੇ ਜਾਣਾ ਐਕਟਿਵਾ ਤੇ, ਬਾਰਿਸ਼ ਵਗੈਰਾ ਵੀ ਚਲੋ ਹਨਾ ਹੁੰਦਾ ਜਨੂੰਨ ਜਿਹਾ ਸੀਗਾ ਇੱਕ ਨਾ, ਬਾਰਿਸ਼ ਹੋਣੀ ਕੁਝ ਵੀ ਹੋਣਾ, ਨਹੀਂ ਮੈਂ ਜਾਣਾ ਹੀ ਜਾਣਾ ਆ।
ਹੂੰ ਹੂੰ ਹੂੰ
ਫੈਮਿਲੀ ਨੇ ਪੂਰੀ ਸਪੋਰਟ ਕਰਨੀ ਕਿ ਕੋਈ ਗੱਲ ਨਹੀਂ।
ਇਹ ਬਚਪਨ ਤੋਂ ਹੀ ਸੁਪਨਾ ਸੀ ਕਿ ਮੈਂ ਪੁਲਿਸ ਦੇ ਵਿੱਚ ਜਾਣਾ?
ਨਹੀਂ, ਇਹ ਤਾਂ ਵਿੱਚ ਜੇ ਵਿਚਾਲੇ ਮੈਂ ਛੇਵੀਂ ਸੱਤਵੀਂ ਸੀ, ਚਾਚੂ ਸੀ ਐਨਸੀਸੀ ਕਰਦੇ ਹੁੰਦੇ, ਬਸ ਉਹਨਾਂ ਦੇ ਉਹ ਐਨਸੀਸੀ ਦੀ ਵਰਦੀ ਤੋਂ ਮੈਂ ਇੱਥੇ ਪੁਲਿਸ ਦੀ ਵਰਦੀ ਤੱਕ ਪਹੁੰਚ ਗਈ।
ਹੂੰ ਅੱਛਾ। ਇੱਕ ਇੱਕ ਬੰਦੇ ਨੂੰ ਹੁੰਦਾ ਨਾ ਕਿ ਉਹ ਵਰਦੀ ਦਾ ਸ਼ੌਂਕ ਆ ਨਾ, ਮੈਂ ਜਦੋਂ ਵਰਦੀ ਪਾਉਂਗਾ, ਉਹ ਫੀਲਿੰਗ ਹੀ ਇੱਕ ਅਲੱਗ ਹੁੰਦੀ ਆ।
ਹਾਂ ਹਾਂ
ਜਦੋਂ ਵਰਦੀ ਪੈ ਜਾਂਦੀ ਆ ਫਿਰ ਬੰਦੇ ਦੀਆਂ ਜ਼ਿੰਮੇਵਾਰੀਆਂ ਵੱਧ ਜਾਂਦੀਆਂ।
ਹਾਂਜੀ।
ਕਿੱਦਾਂ ਫੀਲ ਕਰਦੇ ਹੋ ਹੁਣ?
ਨਹੀਂ, ਹੁਣ ਤਾਂ ਬੜਾ ਅੱਛਾ। ਇੱਕ ਨਾਰਮਲ ਸੂਟ ਦੇ ਵਿੱਚ ਹੋਈਏ ਉਸ ਟਾਈਮ ਦੀ ਫੀਲ ਤੇ ਵਰਦੀ ਵਿੱਚ ਫੀਲ ਮੈਮ ਦੋਨੋਂ ਬਹੁਤ ਜ਼ਿਆਦਾ ਡਿਫਰੈਂਟ ਨੇ।
ਹੂੰ
ਲੋਕ ਸੂਟ ਵਿੱਚ ਤੁਸੀਂ ਇੱਥੇ ਕਿਤੇ ਜਾ ਰਹੇ ਹੋ, ਨਾਰਮਲੀ ਤੁਸੀਂ ਬਾਕੀਆਂ ਦੇ ਵਿੱਚ ਮਿਲ ਜਾਂਦੇ ਹੋ, ਵਰਦੀ ਦੇ ਵਿੱਚ ਲੋਕ ਤੁਹਾਨੂੰ ਸਪੈਸ਼ਲੀ ਦੇਖਦੇ ਨੇ ਕਿ ਹਾਂ ਯਾਰ ਇਹ ਪੁਲਿਸ ਵਾਲੇ ਆ, ਹਨਾ, ਇੱਦਾਂ ਕਰਕੇ ਉਹ ਇੱਕ ਇੱਕ ਤਾਂ ਪ੍ਰਾਊਡ ਬਹੁਤ ਜ਼ਿਆਦਾ ਫੀਲ ਹੁੰਦਾ ਹੈ ਕਿ ਦੂਸਰਿਆਂ ਨਾਲੋਂ ਸਾਨੂੰ ਲੋਕ ਜ਼ਿਆਦਾ ਤਰਜੀਹ ਦੇ ਰਹੇ ਨੇ।
ਹੂੰ ਹੂੰ ਇਹ ਇਹ ਕਦੇ ਸੁਣਨ ਨੂੰ ਇਹ ਚੀਜ਼ਾਂ ਮਿਲਦੀਆਂ ਸੀ ਪਿੰਡ ਦੇ ਵਿੱਚ ਕਿ ਤੂੰ ਕੀ ਕਰ ਲੇਂਗੀ, ਹਨਾ, ਤੂੰ ਸਿੱਖਣ ਜਾਂਦੀ ਆ ਜਾਂ ਟ੍ਰੇਨਿੰਗ ਕਰਨ ਜਾਂਦੀ ਆ ਜਾਂ ਪੜ੍ਹਨ ਜਾਂਦੀ ਆ, ਹਨਾ, ਕੀ ਕਰ ਲੇਗੀ?
ਹਾਂ
ਕਈ ਵਾਰ ਮਾਪਿਆਂ ਨੂੰ ਵੀ ਲੋਕ ਜਿਹੜੇ ਲੱਤਾਂ ਖਿੱਚਣ ਵਾਲੇ ਹੁੰਦੇ, ਬਰਦਾਸ਼ਤ ਨਹੀਂ ਕਰ ਸਕਦੇ, ਉਹ ਸੁਣਾ ਦਿੰਦੇ ਆ।
ਹਾਂ
ਇੱਦਾਂ ਦੀਆਂ ਗੱਲਾਂ ਕਦੇ ਸੁਣਨ ਨੂੰ ਮਿਲੀਆਂ?
ਹੁੰਦਾ ਹੁੰਦਾ ਰਿਹਾ ਕਾਫੀ ਕਿ ਮਤਲਬ ਡੈਡ ਨੂੰ ਕਹਿ ਦੇਣਾ ਕਿ ਨਹੀਂ ਰਹਿਣ ਦਿਓ ਅੱਬਾ ਜੀ, ਲਾਈਨ ਨਹੀਂ ਚੰਗੀ ਕੁੜੀਆਂ ਵਾਸਤੇ, ਹਾਂ ਵੀ ਰਹਿਣ ਦਿਓ, ਕੁੜੀ ਗਲਤ ਆ ਰਾਹ, ਮਤਲਬ ਨਾ ਤੁਹਾਨੂੰ ਪਤਾ, ਹਾਂ ਤੁਹਾਨੂੰ ਪਤਾ ਜਿੱਦਾਂ ਜਿੱਦਾਂ ਦੇ ਸ਼ਬਦ ਵਰਤਦੇ ਨੇ ਲੋਕ।
ਅੱਛਾ, ਪੁਲਿਸ ਦਾ ਲਾਈਨ ਗਲਤ ਵਾ। ਹੂੰ
ਤੇ ਪਾਪਾ ਨੇ ਸਿਰਫ ਇਹੀ ਚੀਜ਼ ਕਹੀ ਕਿ ਕੋਈ ਗੱਲ ਨਹੀਂ, ਇਹਦਾ ਸ਼ੌਂਕ ਹੈ, ਇਹਨੂੰ ਟਰਾਈ ਕਰ ਲੈਣ ਦਿਓ, ਬਾਕੀ ਜੋ ਹੋਊਗਾ ਰੱਬ ਹੱਥ ਵੱਸ ਹੈ।
ਤੁਸੀਂ ਇਕੱਲੇ ਇਕੱਲੇ ਹੋ ਮਾਪਿਆਂ ਦੇ?
ਨਹੀਂ ਨਹੀਂ, ਅਸੀਂ ਚਾਰ ਭੈਣ ਭਰਾ ਆ, ਦੋ ਛੋਟੀਆਂ, ਹਾਂਜੀ ਦੋ ਛੋਟੀਆਂ ਸਿਸਟਰ ਨੇ, ਸਭ ਤੋਂ ਛੋਟਾ ਬ੍ਰਦਰ ਹੈ ਮੇਰਾ।
ਚਾਰ ਬੱਚੇ, ਓਕੇ। ਹੂੰ ਚਾਰ ਅਗਰ ਘਰ ਦੇ ਵਿੱਚ ਬੱਚੇ ਹੋਣ ਤਾਂ ਮਾਪੇ ਵੀ ਸੋਚਾਂ 'ਚ ਪੈ ਜਾਂਦੇ ਆ, ਹਨਾ। ਫਿਰ ਇਹ ਇਹ ਪਿਓ ਦਾ ਸੁਪਨਾ ਸੀ ਕਿ ਮੈਂ ਕੁੜੀ ਨੂੰ ਬਣਾ ਕੇ ਹੀ ਛੱਡਣਾ ਵਾ, ਜਾਂ ਕਿੱਦਾਂ ਫਿਰ ਮਤਲਬ ਤੁਸੀਂ ਇਨਸਿਸਟ ਕਰਦੇ ਸੀ?
ਨਹੀਂ, ਉਹ ਮੇਰੀ ਜਿੱਦ ਸੀਗੀ, ਉਹਨਾਂ ਦਾ ਸੀਗਾ ਕਿ ਨਹੀਂ ਪੁੱਤ ਕਲੈਰੀਕਲ 'ਚ ਦੇਖ ਲੈ ਕੋਈ, ਹਨਾ, ਵੀ ਕੰਪਿਊਟਰ ਤੇ ਜੋਬ ਕਿਤੇ ਦਫ਼ਤਰੇ ਦੁਫ਼ਤਰੇ ਦੇਖ ਲਾ ਨਾ, ਬਟ ਨਹੀਂ, ਮੈਨੂੰ ਸੀਗਾ ਕਿ ਨਹੀਂ ਇੱਕ ਵਾਰੀ ਇਹੀ ਦੇਖਣਾ।
ਅੱਛਾ ਅੱਛਾ। ਹੂੰ
ਇੱਥੋਂ ਤੱਕ ਕਿ ਪਾਪਾ ਨੇ ਇੱਕ ਵਾਰੀ ਕਿਸੇ ਦੇ ਨਾਲ ਗੱਲ ਕੀਤੀ ਸੀ ਕਿ ਆਪਾਂ ਨਾ ਕੁੜੀ ਨੂੰ ਕਰਵਾਉਣਾ, ਤੇ ਉਹਨਾਂ ਨੇ ਕਿਹਾ ਸੀਗਾ ਕਿ ਕੋਈ ਗੱਲ ਨਹੀਂ ਹੈ ਨਾ, ਵੀ ਆਪਾਂ ਹੈਲਪ ਕਰਾਂਗੇ ਤੁਹਾਡੀ ਜਿੰਨੀ ਹੋ ਸਕਦੀ।
ਹੂੰ ਹੂੰ
ਮੈਂ ਉੱਥੇ ਰੋ ਪਈ ਸੀ ਉਹਨਾਂ ਦੇ ਸਾਹਮਣੇ, ਅੰਕਲ ਆਏ ਸੀ ਘਰੇ, ਮੈਂ ਉੱਥੇ ਰੋ ਪਈ, ਮੈਂ ਕਿਹਾ ਮੈਂ ਨਹੀਂ ਕਰਨਾ, ਜੋ ਮਰਜ਼ੀ ਕਰ ਲਓ, ਮੈਂ ਇੱਕ ਵਾਰੀ ਪੁਲਿਸ ਦੀ ਜੋਬ ਹੀ ਕਰਨੀ ਹੈ, ਜੋ ਮਰਜ਼ੀ ਹੋ ਜੇ।
ਹੂੰ ਅੱਛਾ, ਤੇ ਇੱਦਾਂ ਹੋ ਜਾਂਦਾ ਨਾ, ਪੁਲਿਸ ਦੇ ਵਿੱਚ ਲੋਕ ਸਮਝਦੇ ਆ ਕਿ ਉੱਥੇ ਬੰਦਿਆਂ ਦੇ ਨਾਲ ਕੰਮ ਕਰਨਾ ਵਾ, ਉੱਥੇ ਬੰਦਿਆਂ ਨੂੰ ਮਿਲਣਾ ਜੁਲਣਾ ਵਾ, ਹਨਾ, ਕਿੱਦਾਂ ਦਾ ਉਹ। ਮੈਨੂੰ ਲੱਗਦਾ ਕਿ ਅੱਜ ਵੀ ਕਈ ਮਾਪੇ ਜਿਹੜੇ ਸੋਚਦੇ ਆ ਕਿ ਅਸੀਂ ਪੁਲਿਸ ਦੇ ਵਿੱਚ ਨਹੀਂ ਤੋਰਨਾ। ਇਹ ਮੰਨਦੇ ਹੋ ਇਹ ਚੀਜ਼ਾਂ ਕਿਉਂ ਲੋਕਾਂ ਵੱਲੋਂ ਸੋਚੀਆਂ ਜਾਂਦੀਆਂ ਕਈ ਵਾਰ?
ਹਾਂਜੀ ਮੈਮ, ਚਲੋ ਹਰ ਬੰਦਾ ਚੰਗਾ ਨਹੀਂ ਹੁੰਦਾ, ਹਰ ਬੰਦਾ ਮਾੜਾ ਨਹੀਂ ਹੁੰਦਾ ਨਾਰਮਲੀ ਨਾ, ਬਸ ਉਸੇ ਚੀਜ਼ ਨੂੰ ਲੈ ਕੇ ਚਲੋ ਆਪਾਂ ਕਿਸੇ ਵੀ ਡਿਪਾਰਟਮੈਂਟ 'ਚ ਦੇਖ ਲਈਏ, ਚਾਹੇ ਟੀਚਿੰਗ ਲਾਈਨ 'ਚ ਕਿਤੇ ਵੀ ਦੇਖ ਲਈਏ, ਇਹੋ ਜਿਹੇ ਬੰਦੇ ਤਾਂ ਆਪਾਂ ਨੂੰ ਹਰ ਥਾਂ ਮਿਲਦੇ ਆ, ਪਰ ਇਹ ਚੀਜ਼ ਆਪਣੇ ਤੇ ਡਿਪੈਂਡ ਕਰਦਾ ਕਿ ਆਪਾਂ ਆਪਣਾ ਕਿਰਦਾਰ ਕਿਹੋ ਜਿਹਾ ਰੱਖਣਾ ਆ।
ਹੂੰ ਹੂੰ ਹੂੰ
ਹੁਣ ਨਾਰਮਲੀ ਅਸੀਂ ਵੀ ਚਲੋ ਜਿੰਨਾ ਚਿਰ ਟਾਈਮ ਥਾਣੇ 'ਚ ਸੀਗੇ, ਅਰਲੀ ਮਾਰਨਿੰਗ ਡੇਢ ਵਜੇ, ਢਾਈ ਵਜੇ, ਸਾਢੇ ਚਾਰ ਰੇਡ ਤੇ ਜਾਣਾ, ਕਈ ਵੇਲੇ ਇੱਦਾਂ ਹੁੰਦਾ ਸੀ ਕਿ ਚਾਰ ਪੰਜ ਜਣੇ ਜੈਂਟਸ ਹੁੰਦੇ ਸੀ, ਮੈਂ ਇਕੱਲੀ ਕੁੜੀ ਹੁੰਦੀ ਸੀਗੀ।
ਹੂੰ ਅੱਛਾ।
ਉਹ ਤਾਂ ਆਪਣੇ ਤੇ ਡਿਪੈਂਡ ਕਰਦਾ ਕਿ ਆਪਾਂ ਕਿਸ ਤਰੀਕੇ ਨਾਲ ਰਹਿਣਾ ਹੈ। ਸੋ ਨਾਰਮਲ ਠੀਕ ਹੈ, ਕੁੜੀਆਂ ਲਈ ਐਡੀ ਕੋਈ ਮਾੜੀ ਲਾਈਨ ਨਹੀਂ ਗੀ, ਜੇਕਰ ਉਹ ਆਪਣਾ ਕਿਰਦਾਰ ਠੀਕ ਰੱਖਣ ਤਾਂ।
ਹੂੰ ਹੂੰ ਅੱਛਾ, ਦੇਖਦੇ ਹੋ ਅੱਜ ਸੋਸ਼ਲ ਮੀਡੀਆ ਦਾ ਸਮਾਂ ਵਾ, ਹਨਾ, ਕਿ ਕੁੜੀਆਂ ਕਿਹੋ ਜਿਹਾ ਵਲਗਰ ਕੰਟੈਂਟ ਲੈ ਕੇ ਆਉਂਦੀਆਂ ਵਾ। ਇਹੋ ਜਿਹੀਆਂ ਕੁੜੀਆਂ ਨੂੰ ਕੀ ਕਹਿਣਾ ਚਾਹੋਗੇ ਜਿਹਦੇ ਕਰਕੇ ਬਾਕੀ ਕੁੜੀਆਂ ਤੇ ਵੀ ਸਵਾਲ ਲੋਕ ਚੱਕਦੇ ਆ?
ਹਾਂਜੀ
ਸੋਸ਼ਲ ਮੀਡੀਆ ਤੇ ਆਪਣਾ ਸਰੀਰ ਦਿਖਾਇਆ ਜਾਂਦਾ, ਅੰਗ ਪ੍ਰਦਰਸ਼ਨ ਕਰਦੀਆਂ ਕੁੜੀਆਂ, ਵਲਗਰ ਕੰਟੈਂਟ, ਡਬਲ ਮੀਨਿੰਗ, ਬਹੁਤ ਸਾਰੀਆਂ ਚੀਜ਼ਾਂ ਦੇਖਣ ਨੂੰ ਮਿਲਦੀਆਂ, ਪਰ ਤੁਸੀਂ ਆਪਣੀ ਮਿਹਨਤ ਦੇ ਵਿੱਚ ਵਿਸ਼ਵਾਸ ਰੱਖਿਆ, ਤੁਸੀਂ ਇੱਕ ਜਨੂੰਨ, ਇੱਕ ਸੁਪਨਾ ਦੇਖਿਆ, ਉਹਨੂੰ ਅੱਜ ਸਾਕਾਰ ਕੀਤਾ।
ਹਾਂਜੀ
ਉਹਨਾਂ ਧੀਆਂ ਨੂੰ, ਉਹਨਾਂ ਕੁੜੀਆਂ ਨੂੰ ਕੀ ਕਹੋਗੇ?
ਮੈਮ, ਇਹ ਹੈ ਅੱਜ ਕੱਲ੍ਹ ਨਾ ਕੁੜੀਆਂ ਨੂੰ ਇਹ ਚੀਜ਼ ਹੋ ਗਈ ਹੈ ਕਿ ਵਿਊਜ਼, ਠੀਕ ਹੈ ਮੈਨੂੰ ਵੀ ਸ਼ੌਂਕ ਹੈਗਾ ਹੈ, ਮੈਂ ਰੀਲਸ ਪਾਉਂਦੀ ਹਾਂ, ਬਟ ਮੇਰੀਆਂ ਰੀਲਸ ਇੱਦਾਂ ਹੈ ਕਿ ਜੇਕਰ ਮਾੜੀ ਜਿਹੀ ਵੀ ਕਿਤੇ ਮੇਰੇ ਪੇਰੈਂਟਸ ਵੀ ਦੇਖਦੇ ਨੇ ਨਾ, ਕਿਤੇ ਕੁਛ ਵੀ ਉਹਨਾਂ ਨੂੰ ਗਲਤ ਲੱਗਦਾ ਨਾ, ਉਸ ਵੇਲੇ ਮੈਨੂੰ ਕਹਿ ਦਿੰਦੇ ਨੇ ਕਿ ਇਹਨੂੰ ਡਿਲੀਟ ਕਰ ਦੇ, ਸਟੋਰੀ 'ਤੇ ਵੀ ਕੋਈ ਗਾਣਾ ਇੱਧਰ ਉੱਧਰ ਲੱਗ ਜੇ।
ਹਾਂ। ਹੂੰ ਹੂੰ
ਮੈਂ ਤਾਂ ਉਹਨਾਂ ਦੇ ਕੁੜੀਆਂ ਦੇ ਪੇਰੈਂਟਸ 'ਤੇ ਹੈਰਾਨ ਆ ਕਿ ਤੁਹਾਡੀਆਂ ਬੇਟੀਆਂ ਕੀ ਕਰ ਰਹੀਆਂ ਨੇ, ਉਹਨਾਂ ਨੂੰ ਪਤਾ ਹੀ ਨਹੀਂ ਲੱਗਦਾ।
ਹੂੰ
ਉਹਨਾਂ ਦੀ ਵੀਡੀਓਜ਼ ਦੇ ਨੀਚੇ ਇੰਨੇ ਕਮੈਂਟਸ ਘਟੀਆ ਹੁੰਦੇ ਨੇ, ਤੇ ਉਹਨਾਂ ਕੀ ਉਹਨਾਂ ਦੇ ਮਾਪਿਓ ਦੇਖਦੇ ਨਹੀਂ ਹੋਣਗੇ?
ਹੂੰ ਹੂੰ
ਇਹ ਤਾਂ ਉਹਨਾਂ ਦੇ ਪੇਰੈਂਟਸ ਤੇ ਵੀ ਨਿਰਭਰ ਕਰਦਾ ਨਾ, ਬੱਚਿਆਂ ਨੂੰ ਤੁਸੀਂ ਕਿਹੋ ਜਿਹੀ ਪਰਵਰਿਸ਼ ਦੇ ਰਹੇ ਹੋ।
ਹੂੰ ਤੇ ਇਹ ਕਈ ਵਾਰ ਤਾਂ ਪੁਲਿਸ ਵਾਲੀਆਂ ਕੁੜੀਆਂ ਜਿਹੜੀਆਂ ਉਹ ਰੀਲਾਂ ਪਾਉਂਦੀਆਂ ਹਨਾ, ਉਹ ਵੀ ਹੁਣ ਸਵਾਲ ਬਣ ਜਾਂਦੇ ਆ ਕਿ ਪੁਲਿਸ ਦੀ ਵਰਦੀ ਪਾਈ ਉਹ, ਉਸ ਤੋਂ ਬਾਅਦ ਰੀਲਾਂ ਜਿਹੜੀਆਂ ਵੰਨ ਸਵੰਨੇ ਗਾਣਿਆਂ ਤੇ ਲਾਈਆਂ, ਪਿਸਤੌਲ, ਪਤਾ ਨਹੀਂ ਕਿੱਦਾਂ ਦੇ ਗਾਣੇ ਲਾਏ ਹੁੰਦੇ ਹਥਿਆਰਾਂ ਵਾਲੇ ਹਨਾ।
ਹਾਂ ਹਾਂ
ਇਹ ਇਹ ਚੀਜ਼ ਤੁਸੀਂ ਜਾਇਜ਼ ਮੰਨਦੇ ਹੋ?
ਮੈਮ, ਹਥਿਆਰਾਂ ਦੇ ਨਾਲ ਮੈਂ ਸਾਰਿਆਂ ਨੂੰ ਇੱਕ ਦੱਸਣਾ ਵੀ ਚਾਹੁੰਦੀ ਹਾਂ ਕਿ ਹਥਿਆਰਾਂ ਦੇ ਨਾਲ ਕੋਈ ਵੀ ਤੁਸੀਂ ਰੀਲ ਪਾਉਂਦੇ ਹੋ, ਉਹਦੇ ਤੇ ਤੁਹਾਡੇ ਤੇ ਐਕਸ਼ਨ ਲਿਆ ਜਾ ਸਕਦਾ ਹੈ।
ਹੂੰ
ਤੇ ਇਹ ਚੀਜ਼ ਸਾਡੇ ਇੱਥੇ ਜਲੰਧਰ ਇੱਕ ਦੋ ਦੇ ਨਾਲ ਹੋ ਵੀ ਚੁੱਕੀ ਹੈ।
ਬਿਲਕੁਲ।
ਹਾਂਜੀ, ਉਹਨਾਂ ਤੇ ਪਰਚਾ ਦਰਜ ਹੋ ਜਾਂਦਾ ਜੇਕਰ ਤੁਸੀਂ ਇਹ ਵੈਪਨ ਦੇ ਨਾਲ ਕੋਈ ਵੀ ਵੀਡੀਓ ਜਾਂ ਫੋਟੋ ਅਪਲੋਡ ਕਰਦੇ ਹੋ।
ਇਹ ਪੁਲਿਸ ਦੀ ਵਰਦੀ ਪਾ ਕੇ ਫੇਮ ਤਾਂ ਮਿਲ ਗਿਆ, ਪਰ ਇਹ ਸੋਸ਼ਲ ਮੀਡੀਆ ਦਾ ਫੇਮ ਕਾਤੇ? ਮਤਲਬ ਵਰਦੀ ਦੇ ਵਿੱਚ ਵੀ ਬਹੁਤ ਸਾਰੀਆਂ ਕੁੜੀਆਂ ਭਾਲਦੀਆਂ ਹੁੰਦੀਆਂ।
ਉਹ ਬਸ ਇਹ ਹੁੰਦਾ ਹੈ ਕਿ ਦੋਵੇਂ ਪਾਸਿਓਂ ਦੋਵੇਂ ਪਾਸਿਓਂ ਲੈ ਲਈਏ ਫੇਮ।
ਸ਼ੋਸ਼ੀਬਾਜੀ। ਹਾਂ, ਓਕੇ। ਸੋ ਅਗਰ ਮੈਂ ਹੋਰ ਜਾਣਨ ਦੀ ਕੋਸ਼ਿਸ਼ ਕਰਾਂ, ਬਹੁਤ ਸਾਰੇ ਬੱਚੇ ਜਿਹੜੇ ਆ ਪੁਲਿਸ ਦਾ ਸੁਪਨਾ ਦੇਖਦੇ ਆ, ਬਹੁਤ ਸਾਰੀਆਂ ਕੁੜੀਆਂ ਮੁੰਡੇ, ਉਦੋਂ ਪਤਾ ਲੱਗਦਾ ਜਦੋਂ ਇੱਕ ਐਗਜ਼ਾਮ ਹਨਾ ਡਿਕਲੇਅਰ ਹੁੰਦਾ, ਜਦੋਂ ਲੋਕ ਉਹ ਪੇਪਰ ਪਾਉਣ ਦੇ ਲਈ ਜਾਂਦੇ ਆ, ਤਾਂ ਮੈਨੂੰ ਲੱਗਦਾ ਬਹੁਤ ਸ਼ਹਿਰ ਜਾਮ ਹੀ ਹੋ ਜਾਂਦੇ ਆ, ਇੰਨੀ ਜ਼ਿਆਦਾ ਗਿਣਤੀ ਦੇ ਵਿੱਚ ਆਉਂਦੇ ਆ।
ਹਾਂਜੀ ਹਾਂਜੀ
ਤਾਂ ਇਹ ਇਹ ਕੀ ਲੱਗਦਾ ਕਿ ਅਗਰ ਕਿਸੇ ਨੇ ਪੁਲਿਸ ਦਾ ਸੁਪਨਾ ਦੇਖਿਆ ਤਾਂ ਕਿਵੇਂ ਸਾਕਾਰ ਹੋ ਸਕਦਾ?
ਮੈਮ, ਇਹ ਹੈ ਕਿ ਆਪਣੇ ਆਪ ਤੇ ਬਿਲੀਵ ਰੱਖੋ, ਆਸ ਨਹੀਂ ਛੱਡਣੀ ਚਾਹੀਦੀ, ਕੁਝ ਵੀ ਹੋ ਜਾਵੇ।
ਹੂੰ
ਇਹ ਹੁੰਦਾ ਨਾ ਕਈ ਵਾਰ ਕਿ ਪਤਾ ਨਹੀਂ ਮੇਰੇ ਤੋਂ ਹੋਣਾ ਹੈ ਕਿ ਨਹੀਂ, ਬਸ ਇਹ ਮਨ ਵਿੱਚ ਲੈ ਕੇ ਰੱਖੋ ਕਿ ਮੈਂ ਕਰ ਕਰਨਾ ਹੈ, ਜੋ ਮਰਜ਼ੀ ਹੋ ਜਾਏ ਮੈਂ ਕਰਨਾ ਹੈ।
ਹੂੰ ਹੂੰ
ਬਸ ਉਹ ਜਿੱਦ ਜਿਹੜੀ ਆ ਉਹ ਤੁਹਾਡਾ ਸੁਪਨਾ ਸਾਕਾਰ ਕਰ ਦੇਗੀ।
ਪਰ ਤੁਸੀਂ ਅਗਰ ਮੈਂ ਗੱਲ ਕਰਾਂ, ਤੁਸੀਂ ਕਿੰਨਾ ਪੜ੍ਹਦੇ ਹੁੰਦੇ ਸੀ? ਹੂੰ ਕਈ ਵਾਰ ਇਦਾਂ ਹੁੰਦਾ ਨਾ ਕਿ ਗਵਰਨਮੈਂਟ ਜੌਬ ਲੈਣੀ ਆ, ਸਰਕਾਰੀ ਨੌਕਰੀ ਲਈ ਵੀ ਦਿਨ ਰਾਤ ਇੱਕ ਕਰਨਾ ਪੈਣਾ ਵਾ, ਫਿਰ ਤੁਸੀਂ ਵੀ ਕਿੰਨੇ ਕੁ ਘੰਟੇ ਲਗਾ ਦਿੰਦੇ ਸੀ ਪੜ੍ਹਾਈ ਲਈ?
ਕਿੰਨਾ ਮੈਮ ਇੱਦਾਂ ਸੀਗਾ। ਹਾਂ, ਨਹੀਂ, ਮੈਂ ਮੈਂ ਸੀਰੀਅਸਲੀ ਜੇ ਸੱਚਾਈ ਦੱਸਾਂ ਤਾਂ ਮੈਨੂੰ ਮੇਨ ਪ੍ਰੋਬਲਮ ਸੀ ਮੈਥ ਤੋਂ।
ਅੱਛਾ।
ਮੈਥ ਦੀ ਟਿਊਸ਼ਨ ਮੈਂ ਰੱਖ ਲਈ ਸੀ ਤੇ ਬਾਕੀ ਜਿਹੜੇ ਸਬਜੈਕਟਸ ਵਗੈਰਾ ਹੈ, ਮੈਨੂੰ ਇੱਦਾਂ ਹੈ ਕਿ ਮੈਂ ਉਹ ਕਿਤਾਬੀ ਕੀੜਾ ਨਹੀਂ ਹੈ, ਮੇਰੇ ਤੋਂ ਪੜ੍ਹਿਆ ਨਹੀਂ ਜਾਂਦਾ, ਨਾ ਮੇਰੇ ਤੋਂ ਲਿਖਿਆ ਜਾਂਦਾ, ਕਾਪੀ ਬਣਾਈ ਜਾਂਦੀ ਹੈ।
ਹੂੰ ਹੈ।
ਮੈਨੂੰ ਇਹ ਕਿ ਮੈਂ ਸੁਣ ਕੇ ਉਹ ਚੀਜ਼ ਮੈਂ ਸਾਰਾ ਜ਼ਿਆਦਾਤਰ YouTube ਤੋਂ ਹੀ ਕੀਤਾ।
ਅੱਛਾ
ਸਿਰਫ ਮੈਂ ਦੇਖਣ ਤੇ ਜ਼ਿਆਦਾ ਟਾਈਮ ਵੇਸਟ ਕੀਤਾ, ਲਿਖਣ ਪੜ੍ਹਨ ਦਾ ਮੈਨੂੰ ਨਹੀਂ ਐਡਾ ਸ਼ੌਂਕ ਹੈਗਾ।
ਅੱਛਾ, ਫਿਰ ਤੁਸੀਂ ਜਦੋਂ ਪੇਪਰ ਦਿੱਤਾ, ਫਿਰ ਕਿੱਦਾਂ ਪਤਾ ਲੱਗਦਾ ਵਾ ਕਿ ਤੁਸੀਂ ਸਿਲੈਕਟ ਹੋ ਗਏ ਹੋ? ਫਿਰ ਉਹ ਖੁਸ਼ੀ ਕਿੱਦਾਂ ਦੀ ਸੀ?
ਉਹ ਇੱਦਾਂ ਸੀਗਾ ਕਿ ਜਦੋਂ ਦਾ ਪੇਪਰ ਸਿਲੈਕਟ ਹੋਇਆ, ਮੰਮੀ ਨੂੰ ਦੱਸਿਆ, ਮੈਂ ਕਿਹਾ ਮੰਮੀ ਮੇਰਾ ਪੇਪਰ 'ਚੋਂ ਆ ਗਿਆ ਨਾਮ, ਹੈ ਨਾ।
ਹਾਂ
ਕਹਿੰਦੇ ਅੱਛਾ ਚੱਲ ਠੀਕ ਹੈ, ਕੋਈ ਨਹੀਂ ਪੁੱਤ, ਹੁਣ ਅੱਗੇ ਦਾ ਦੇਖੀਏ ਵੀ ਹੈ ਨਾ, ਅੱਗੇ ਵੀ ਪਿਆ ਆ ਹਾਲੇ।
ਹਾਂ ਹਾਂ।
ਤੇ ਉਸ ਤੋਂ ਬਾਅਦ ਫਿਰ ਟਰਾਇਲ ਦੀ ਲਿਸਟ ਆਣੀ ਸੀ। ਟਰਾਇਲ ਤੋਂ ਥੋੜ੍ਹੇ ਟਾਈਮ ਪਹਿਲਾਂ ਹੀ ਮੇਰੇ ਸੱਟ ਲੱਗ ਗਈ ਸੀ।
ਓਕੇ ਓਕੇ।
ਟਰਾਇਲ ਵਾਲੇ ਦਿਨ ਵੀ ਮੈਂ ਬਿਮਾਰ ਸੀ, ਬਟ ਉਹ ਵੀ ਚੀਜ਼ ਕਹਿੰਦੇ ਨਾ ਬਸ ਜਨੂਨ ਜਨੂਨ ਚ ਹੋ ਗਿਆ ਜੋ ਵੀ ਸੀ।
ਹਾਂ, ਮਤਲਬ ਪੇਪਰ ਕਲੀਅਰ ਹੋ ਗਿਆ, ਮਾਪੇ ਵੀ ਫਿਰ ਖੁਸ਼ ਹੋ ਗਏ।
ਹਾਂ
ਤੇ ਫਿਰ ਮੁਸ਼ਕਲਾਂ ਆਈਆਂ ਕੋਈ ਐਦਾਂ? ਕੋਈ ਜ਼ਿੰਦਗੀ ਦੀ ਅਗਰ ਮੁਸ਼ਕਲ ਦੀ ਗੱਲ ਕਰਾਂ ਕਿ ਯਾਰ ਸੁਪਨਾ ਪੂਰਾ ਕਰਨਾ ਪਰ ਹਰਡਲਸ ਐਨੇ ਆ ਗਏ ਆ, ਮੈਂ ਪਹੁੰਚ ਪਾਉਂਗੀ ਜਾਂ ਨਹੀਂ, ਕਈ ਵਾਰ ਐਦਾਂ ਸ਼ੱਕ ਵੀ ਬੰਦੇ ਨੂੰ ਆਪਣੀ ਮਿਹਨਤ ਤੇ ਹੋ ਜਾਂਦਾ।
ਹੂੰ ਹਾਂ, ਥੋੜ੍ਹਾ ਜਿਹਾ ਲਾਸਟ ਐਟ ਲਾਸਟ ਮੋਮੈਂਟ ਤੇ ਮੈਨੂੰ ਹੋ ਗਿਆ ਸੀ ਕਿ ਜੇਕਰ ਨਾ ਹੋਇਆ ਤਾਂ, ਜਿੱਦਾਂ ਹੁਣ ਸਾਰਿਆਂ ਨੂੰ ਪਤਾ ਹੁੰਦਾ ਕਿ ਆਪਾਂ ਇਹ ਪੇਪਰ ਦਿੱਤਾ ਹੈ ਜਾਂ ਕੁਝ ਵੀ ਹੈ ਨਾ, ਕਿ ਪਤਾ ਨਹੀਂ ਕੀ ਗੱਲ ਹੋਊਗੀ ਹੈ ਨਾ ਜੇ ਰਹਿ ਗਈ।
ਹੂੰ ਹੂੰ
ਉਸ ਟਾਈਮ ਤੋਂ ਥੋੜ੍ਹਾ ਜਿਹਾ ਜਾ ਕੇ ਬਹੁਤ ਟੈਨਸ਼ਨ ਹੋ ਗਈ ਸੀ, ਬਾਕੀ ਤਾਂ ਠੀਕ ਸੀ ਸਭ।
ਹੂੰ ਤੇ ਹੁਣ ਤੁਸੀਂ ਮਤਲਬ ਕਿਹੜੇ ਡਿਪਾਰਟਮੈਂਟ ਦੇ ਵਿੱਚੋਂ, ਕੀ ਤੁਹਾਡਾ ਕੰਮ ਹੁੰਦਾ ਵਾ? ਤੁਸੀਂ ਮੈਂ ਦੇਖਿਆ ਲੋਕਾਂ ਨੂੰ ਬਹੁਤ ਅਵੇਅਰ ਕਰਦੇ ਹੋ, ਹਰ ਪ੍ਰਕਾਰ ਦੀ ਇਨਫੋਰਮੇਸ਼ਨ ਪ੍ਰੋਵਾਈਡ ਕਰਦੇ ਹੋ, ਇਹ ਕਿਹੋ ਜਿਹਾ ਸਫ਼ਰ ਹੈ?
ਮੈਮ, ਇੱਦਾਂ ਕਿ ਮੈਂ ਇੱਥੇ ਜਲੰਧਰ ਰੂਰਲ ਸੋਸ਼ਲ ਮੀਡੀਆ ਸੈੱਲ 'ਚ ਹਾਂ।
ਹਾਂ।
ਇੱਥੇ ਮੇਰਾ ਇੱਦਾਂ ਆ ਕਿ ਆਪਾਂ ਜੋ ਵੀ ਆਪਣੇ ਪੁਲਿਸ ਦੀਆਂ ਸੋਸ਼ਲ ਮੀਡੀਆ ਦੇ ਰਿਗਾਰਡਿੰਗ ਪੋਸਟ ਨੇ, ਉਹਦੀਆਂ ਫੋਟੋਜ਼ ਨੇ, ਉਹ ਆਪਾਂ ਲੋਕਾਂ ਨਾਲ ਸ਼ੇਅਰ ਕਰਨੀਆਂ ਹੁੰਦੀਆਂ ਨੇ।
ਹੂੰ
ਪੁਲਿਸ ਦੇ ਚੰਗੇ ਕੰਮਾਂ ਨੂੰ, ਮੇਨ ਮੋਟਿਵ ਇਹ ਹੈ ਕਿ ਪੁਲਿਸ ਦੇ ਚੰਗੇ ਕੰਮਾਂ ਨੂੰ ਲੋਕਾਂ ਤੱਕ ਪਹੁੰਚਾਉਣਾ, ਉਹ ਕੰਮ ਹੈ ਮੈਮ ਮੇਰਾ ਇੱਥੇ।
ਤੇ ਸਿੱਖੀ ਜਿਹੜੀ ਅਗਰ ਗੱਲ ਕਰਾਂ ਤਾਂ ਫਿਰ ਕਹਿੰਦੇ ਬਰਕਤ ਫਿਰ ਇਹਦੇ ਨਾਲ ਵੱਧ ਜਾਂਦੀ ਆ ਹਨਾ, ਕਮਾਈ ਦੇ ਵਿੱਚ ਵੀ, ਕੰਮ ਦੇ ਵਿੱਚ ਵੀ ਹੋਰ ਜ਼ਿਆਦਾ ਸਤਿਕਾਰ ਬੰਦੇ ਨੂੰ ਮਿਲਣ ਲੱਗ ਜਾਂਦਾ ਜਦੋਂ ਬੰਦਾ ਆਪਣੇ ਧਰਮ ਦੇ ਵਿੱਚ ਵੀ ਉਨਾ ਪੱਕਾ ਹੁੰਦਾ ਵਾ।
ਹੂੰ
ਫਿਰ ਕਿੱਦਾਂ ਗੁਰਬਾਣੀ ਜਿਹੜੀ ਆ ਕੰਮ ਦੇ ਨਾਲ ਮੈਨੇਜ ਹੋ ਜਾਂਦੀ ਆ? ਪਹਿਲਾਂ ਪ੍ਰਾਇੋਰਟੀ ਦਿੰਦੇ ਹੋ?
ਹਾਂ, ਹੋ ਹੋ ਜਾਂਦਾ ਹੋ ਜਾਂਦਾ ਹੋ ਜਾਂਦਾ ਮੈਮ, ਪੂਰਾ ਮੈਨੇਜ ਹੋ ਜਾਂਦਾ, ਕਿਉਂਕਿ ਹੁਣ ਨਾਰਮਲੀ ਆਫਿਸ ਦਾ ਕਰਕੇ ਨਾਈਨ ਟੂ ਫਾਈਵ ਹੈ ਤੇ ਇੱਥੇ ਤਾਂ ਪੂਰਾ ਟਾਈਮ ਮਿਲ ਹੀ ਜਾਂਦਾ ਹੈ।
ਹੂੰ ਹੂੰ
ਇੱਥੇ ਤਾਂ ਕੋਈ ਪ੍ਰੋਬਲਮ ਨਹੀਂ ਆਉਂਦੀ। ਜੇਕਰ ਬਾਈ ਚਾਂਸ ਕਿਤੇ ਇੱਧਰ ਉੱਧਰ ਡਿਊਟੀ ਲੱਗ ਜਾਵੇ ਤਾਂ ਫਿਰ ਚਲੋ ਫੋਨ ਵਗੈਰਾ ਹੁਣ ਸਾਰਿਆਂ ਦੇ ਕੋਲ ਹੈ, ਆਪਾਂ ਉਹਦੇ 'ਤੇ ਕਰ ਲਈਦਾ।
ਮਤਲਬ ਨਿਤਨੇਮ ਮਿਸ ਨਹੀਂ ਕਰਦੇ, ਪੂਰਾ ਰੱਖਦੇ ਹੋ ਆਪਣਾ ਪੱਕਾ।
ਹਾਂਜੀ, ਨਹੀਂ, ਹਾਂਜੀ ਹਾਂਜੀ
ਤੇ ਕਈ ਵਾਰ ਇਦਾਂ ਹੁੰਦਾ ਨਾ ਕਿ ਬੰਦਾ ਸਿਮਰਨ ਕਰਦਾ ਵਾ, ਉਹ ਚੀਜ਼ਾਂ ਫਿਰ ਕਿੱਦਾਂ ਮੈਨੇਜ ਕਰ ਦੋ? ਇੰਨਾ ਉੱਪਰੋਂ ਕੰਮ ਮਿਲੇ ਤੇ ਵਿੱਚ ਆਪਣਾ ਉਹ ਵੀ ਰੱਖਣਾ।
ਮੈਮ, ਹੈੱਡਫੋਨ, ਉਹਨਾਂ ਦੇ ਨਾਲ ਕੁਛ ਨਾ ਕੁਛ, ਮਤਲਬ ਨਾਰਮਲੀ ਜਿੱਦਾਂ ਹੁਣ ਕਈ ਵੇਲੇ ਕਵੀਸ਼ਰੀ ਵਗੈਰਾ ਹੁੰਦੀ ਹੈ ਨਾ, ਤਾਂ ਉਹ ਬਸ ਉਹ ਲਾ ਕੇ ਚਲੋ ਵਧੀਆ।
ਹੂੰ ਮਤਲਬ ਸੁਣਦੇ ਰਹਿਣਾ ਹਨਾ। ਹੂੰ ਹੂੰ ਮੈਂ ਬਹੁਤ ਸਾਰੀਆਂ ਕੁੜੀਆਂ ਇਹ ਵੀ ਦੇਖੀਆਂ ਸਿੱਖੀ ਸਰੂਪ ਦੇ ਵਿੱਚ ਤਾਂ ਹੁੰਦੀਆਂ ਵਾ, ਪਰ ਨਾਲ ਦੀ ਨਾਲ ਕਈ ਗਲਤ ਰਾਹੇ ਵੀ ਪੈ ਜਾਂਦੀਆਂ। ਫਿਰ ਅਸੀਂ ਕਹਿੰਦੇ ਆ ਕਿ ਸਿੱਖਾਂ ਦਾ ਜਾਂ ਨਾ ਆਪਣੇ ਧਰਮ ਦਾ ਨਾਮ ਬਦਨਾਮ ਕਰ ਦਿੱਤਾ।
ਹੂੰ
ਇਹੋ ਜਿਹੇ ਧੀਆਂ ਪੁੱਤਾਂ ਨੂੰ ਕੀ ਕਹਿਣਾ ਚਾਹੋਗੇ?
ਮੈਮ, ਇਹ ਹੈ ਕਿ ਆਪਣਾ ਜੋ ਤੁਹਾਡਾ ਅਕਸ ਹੈ ਨਾ, ਉਸ ਦੇ ਅਕੋਰਡਿੰਗ ਪਲੀਜ਼ ਬਣ ਕੇ ਰਹੋ, ਕਿਉਂਕਿ ਮਤਲਬ ਸਿੱਧੀ ਜਿਹੀ ਗੱਲ ਹੈ, ਫਿਰ ਹੁਣ ਜਿੱਦਾਂ ਪਿੱਛੇ ਜਿਹੇ ਹੁਣ ਇਹ ਰੌਲਾ ਪੈ ਕੇ ਹਟਿਆ ਹੈ ਨਾ ਵੀ ਐਨ ਫਲਾਣੇ ਨੂੰ ਧਮਕੀਆਂ, ਯੇ ਵੋ, ਫਿਰ ਤਾਂ ਉਹੀ ਰਹਿ ਜਾਂਦਾ ਪੱਲੇ।
ਹੂੰ ਹੂੰ ਹੂੰ
ਡਰ ਡਰ ਕੇ ਲਾਈਫ ਜੀਣ ਦਾ ਕੀ ਫਾਇਦਾ? ਐਟਲੀਸਟ ਜਿੱਦਾਂ ਜਿੰਨੀ ਜੀਣੀ ਹੈ ਖੁਸ਼ ਹੋ ਕੇ ਆਪਣੇ ਅਕੋਰਡਿੰਗ ਤਾਂ ਜੀ ਲਓ।
ਹੂੰ ਹੁਣ ਸੁਪਨਾ ਨੈਕਸਟ ਕੀ ਆ, ਅੱਗੇ ਕੀ ਕਰਨਾ ਚਾਹੁੰਦੇ ਹੋ?
ਮੈਂ ਸੁਪਨੇ ਤਾਂ ਬਥੇਰੇ ਨੇ, ਦੇਖੋ ਹੁਣ ਮਹਾਰਾਜ ਦੀ ਕਿਰਪਾ ਰਹੀ ਤਾਂ।
ਅੱਗੇ ਇੱਕ ਹੁੰਦਾ ਨਾ ਕਿ ਮੈਂ ਹੁਣ ਅੱਜ ਇਸ ਪੋਜੀਸ਼ਨ ਤੇ ਆ, ਮੈਂ ਇਸ ਤੋਂ ਵੀ ਵੱਡੀ ਕੁਰਸੀ ਤੇ ਪਹੁੰਚਣਾ ਵਾ।
ਨਾ ਟਰਾਈ ਕਰਨਾ ਹੈ ਮੈਮ, ਇੱਕ ਦੋ ਵਾਰੀ ਟਰਾਈ ਕਰਾਂਗੀ, ਬਾਕੀ ਦੇਖੋ ਮਹਾਰਾਜ ਦੀ ਕਿਰਪਾ ਹੈ।
ਹੂੰ ਸੋ ਬਿਲਕੁਲ ਇਹ ਹੈ ਪੰਜਾਬ ਦੀ ਉਹ ਧੀ ਜਿਸਨੇ ਮਿਹਨਤ ਵੀ ਕੀਤੀ, ਇੱਕ ਪਿੰਡ ਦੇ ਵਿੱਚੋਂ ਉੱਠ ਕੇ ਅੱਜ ਇੱਕ ਪੰਜਾਬ ਪੁਲਿਸ ਦੇ ਵਿੱਚ ਭਰਤੀ ਹੋ ਕੇ ਇੱਕ ਵੱਡੀ ਕੁਰਸੀ ਤੇ ਬੈਠੀ ਹੋਈ ਹੈ ਤੇ ਹੋਰ ਬਹੁਤ ਸਾਰੀਆਂ ਧੀਆਂ ਪੁੱਤਾਂ ਨੂੰ ਵੀ ਜਿਹੜਾ ਮਿਸਾਲ ਬਣ ਗਈ ਹੈ, ਉਹਨਾਂ ਦੇ ਲਈ ਉਹਨਾਂ ਨੂੰ ਸਲਾਹ ਦੇ ਰਹੀ ਹੈ ਕਿ ਕਿਵੇਂ ਮਿਹਨਤ ਕਰਨੀ ਹੈ, ਕਿਵੇਂ ਆਪਣੀ ਮਿਹਨਤ ਦੇ ਵਿੱਚ ਵਿਸ਼ਵਾਸ ਰੱਖਣਾ ਹੈ ਤੇ ਕੁਝ ਬਣ ਕੇ ਦਿਖਾਣਾ। ਸੋ ਇਹ ਪੰਜਾਬ ਦੀ ਉਹ ਹੋਣਹਾਰ ਤੇ ਉਹ ਮਿਹਨਤੀ ਧੀ ਹੈ ਜਿਸਨੇ ਇੱਕ ਪਿੰਡ ਦੇ ਵਿੱਚੋਂ ਉੱਠ ਕੇ ਇੱਕ ਨਾਮ ਹਾਸਲ ਕੀਤਾ ਹੈ। ਅੱਜ ਪੰਜਾਬ ਪੁਲਿਸ ਦੀ ਭਰਤੀ ਤੋਂ ਬਾਅਦ ਪੰਜਾਬ ਪੁਲਿਸ ਦੀ ਕੁਰਸੀ ਤੇ ਬੈਠੀ ਹੋਈ ਹੈ। ਇਸ ਧੀ ਨੂੰ ਜ਼ਰੂਰ ਸ਼ੇਅਰ ਕਰਨਾ, ਜਿੱਥੇ ਅੱਜ ਲੱਚਰਤਾ ਦਾ ਦੌਰ ਹੈ ਉੱਥੇ ਇਹੋ ਜਿਹੀਆਂ ਧੀਆਂ ਆਪਣੀ ਮਿਹਨਤ ਦੇ ਨਾਲ ਇੱਕ ਮੁਕਾਮ ਹਾਸਲ ਕਰ ਰਹੀਆਂ ਨੇ ਤੇ ਇਸ ਧੀ ਦੀ ਕਹਾਣੀ ਤੁਹਾਡੇ ਸਾਹਮਣੇ ਰੱਖੀ ਹੈ। ਅਗਰ ਪਸੰਦ ਆਏ ਤਾਂ ਅੱਗੇ ਤੱਕ ਸ਼ੇਅਰ ਕਰਨਾ, ਉਹਨਾਂ ਧੀਆਂ ਤੱਕ ਸ਼ੇਅਰ ਕਰਨਾ ਜੋ ਕਈ ਵਾਰ ਮਜਬੂਰੀਆਂ ਦੇ ਨਾਮ ਤੇ ਗਲਤ ਰਸਤਾ ਚੁਣ ਲੈਂਦੀਆਂ ਨੇ ਜਾਂ ਗਲਤ ਕੰਟੈਂਟ ਦੇ ਵਿੱਚ ਫਸ ਕੇ ਆਪਣਾ ਨਾਮ ਤੇ ਆਪਣੇ ਮਾਪਿਆਂ ਦਾ ਨਾਮ ਵੀ ਬਦਨਾਮ ਕਰ ਦਿੰਦੀਆਂ ਨੇ। ਮੈਂ ਗੁਰਦੀਪ ਕੌਰ, ਕੈਮਰਾਮੈਨ ਅਮਨਦੀਪ ਸਿੰਘ ਜੀ ਦੇ ਨਾਲ, Daily Post Punjabi.